ਹੁਣ ਅਗਲੀ ਖਬਰ ਚੰਡੀਗੜ੍ਹ ਤੋਂ ਹੈ। ਚੰਡੀਗੜ੍ਹ ਦੇ ਬਿਜਲੀ ਖਪਤਕਾਰਾਂ ਨੂੰ ਵੱਡਾ ਝਟਕਾ ਲੱਗਿਆ। ਬਿਜਲੀ ਦਰਾਂ 'ਚ ਇੱਕ ਫੀਸਦੀ ਦਾ ਵਾਧਾ ਕਰ ਦਿੱਤਾ ਗਿਆ। ਇੱਕ ਨਵੰਬਰ ਤੋਂ ਨਵੀਆਂ ਕੀਮਤਾਂ ਲਾਗੂ ਹੋਣਗੀਆਂ। ਪਹਿਲੇ ਸੌ ਯੂਨਿਟ ਦੇ ਲਈ ਹੁਣ ਬਿਜਲੀ ਦੀ ਕੀਮਤ ਦੋ ਇਸ਼ਾਰੀਆ ਯਾਨੀ ਕਿ ਦੋ ਰੁਪਏ ਅੱਸੀ ਪੈਸੇ ਦੇਣੇ ਹੋਣਗੇ। ਇੱਕ ਸੌ ਇੱਕ ਤੋਂ ਲੈ ਕੇ ਦੋ ਸੌ ਯੂਨਿਟ ਦੇ ਲਈ ਬਿਜਲੀ ਦੀ ਕੀਮਤ ਤਿੰਨ ਰੁਪਏ ਪਚੱਤਰ ਪੈਸੇ ਹੋਏਗੀ। ਪੰਜ ਸਾਲਾਂ ਤੱਕ ਇਹ ਵਾਧਾ ਜਾਰੀ ਰਹੇਗਾ। ਅਗਲੇ ਪੰਜ ਸਾਲਾਂ ਤੱਕ ਹਰ ਦੋ ਸਾਲ ਫੀਸ ਹਰ ਸਾਲ ਦੋ ਫੀਸਦੀ ਤੱਕ ਦਾ ਜਿਹੜਾ ਵਾਧਾ ਉਹ ਕੀਤਾ ਜਾਏਗਾ। ਮੁਫਤ ਬਿਜਲੀ ਦਾ ਪ੍ਰਸਤਾਵ ਰੱਦ ਹੋ ਚੁੱਕਿਆ। ਤਾਂ ਸ਼ਹਿਰ ਦੇ ਦੋ ਲੱਖ ਤੋਂ ਵੱਧ ਖਪਤਕਾਰਾਂ ਨੂੰ ਇਹਨਾਂ ਕੀਮਤਾਂ ਵਿੱਚ ਵਾਧੇ ਦਾ ਸਾਹਮਣਾ ਹੈ ਜਿਹੜਾ ਉਹ ਕਰਨਾ ਪਿਆ ਹੈ। ਚੰਡੀਗੜ੍ਹ ਪਾਵਰ ਡਿਸਟ੍ਰੀਬਿਊਸ਼ਨ ਲਿਮਟਿਡ ਨੇ ਬਿਜਲੀ ਦਰਾਂ ਵਿੱਚ ਵਾਧੇ ਦੇ ਪ੍ਰਸਤਾਵ ਨੂੰ ਮਨਜ਼ੂਰੀ ਦੇ ਦਿੱਤੀ ਹੈ। ਰਾਜਨੀਤਿਕ ਪਾਰਟੀਆਂ ਅਤੇ ਹੋਰ ਸੰਗਠਨਾਂ ਦੇ ਵਿਰੋਧ ਦੇ ਬਾਵਜੂਦ ਹੁਣ ਵਧੀਆਂ ਦਰਾਂ ਤੇ ਬਿਜਲੀ ਉਪਲਬਧ ਹੋਏਗੀ। ਇਹ ਇੱਕ ਨਵੰਬਰ ਤੋਂ ਲਾਗੂ ਹੋਵੇਗੀ। ਸੰਯੁਕਤ ਬਿਜਲੀ ਰੈਗੂਲੇਟਰੀ ਕਮਿਸ਼ਨ ਨੇ ਅਗਲੇ ਪੰਜ ਵਿੱਤੀ ਸਾਲਾਂ ਦੋ ਹਜ਼ਾਰ ਪੱਚੀ ਛੱਬੀ ਤੋਂ ਦੋ ਹਜ਼ਾਰ ਉਨੱਤੀ ਤੀਹ ਦੇ ਲਈ ਵੱਖ-ਵੱਖ ਘਰੇਲੂ ਅਤੇ ਵਪਾਰਕ ਸ਼੍ਰੇਣੀਆਂ ਵਿੱਚ ਬਿਜਲੀ ਦਰਾਂ ਵਿੱਚ ਵਾਧੇ ਲਈ ਪ੍ਰਸਤਾਵਾਂ ਨੂੰ ਅੰਤਿਮ ਰੂਪ ਦੇ ਦਿੱਤਾ ਹੈ। ਕਮਿਸ਼ਨ ਨੇ ਦੋ ਹਜ਼ਾਰ ਪੱਚੀ ਛੱਬੀ ਵਿੱਤੀ ਸਾਲ ਦੇ ਬਾਕੀ ਸਮੇਂ ਦੇ ਲਈ ਇੱਕ ਪਰਸੈਂਟ ਤੋਂ ਘੱਟ ਟੈਰਿਫ ਵਾਧੇ ਅਤੇ ਪੰਜ ਸਾਲਾਂ ਦੀ ਨਿਯੰਤਰਣ ਮਿਆਦ ਦੇ ਲਈ ਲਗਭਗ ਦੋ ਪਰਸੈਂਟ ਦੇ ਔਸਤ ਸਾਲਾਨਾ ਟੈਰਿਫ ਵਾਧੇ ਨੂੰ ਮਨਜ਼ੂਰੀ ਦੇ ਦਿੱਤੀ ਹੈ। ਤਾਂ ਚੰਡੀਗੜ੍ਹ ਵਾਸੀਆਂ ਨੂੰ ਹੁਣ ਇੱਕ ਬਿਜਲੀ ਦਾ ਜਿਹੜਾ ਜ਼ੋਰਦਾਰ ਝਟਕਾ ਹੋ ਲੱਗਿਆ ਹੈ। ਬਿਜਲੀ ਦੀਆਂ ਦਰਾਂ ਵਧਾ ਦਿੱਤੀਆਂ ਗਈਆਂ ਨੇ। ਹੁਣ ਨਵੀਆਂ ਦਰਾਂ ਇੱਕ ਨਵੰਬਰ ਤੋਂ ਲਾਗੂ ਹੋਣਗੀਆਂ।